ਮੋਰਿੰਡਾ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਜੀ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਇਹ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ ਤੋਂ ਪੰਜ ਪਿਆਰਿਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਆਰੰਭ ਹੋਇਆ। ਇਹ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸਕੂਲ ਦੇ ਬੱਚਿਆਂ ਨੇ ਭਾਗ ਲਿਆ। ਜਦੋਂ ਨਗਰ ਕੀਰਤਨ ਗੁਰੂ ਨਾਨਕ ਦੇਵ ਜੀ ਦੀ ਉਸਤਤ ਦੇ ਗੁਣਗਾਨ ਕਰਦਾ ਹੋਇਆ ਬਾਜ਼ਾਰਾਂ ਵਿੱਚ ਦੀ ਗੁਜ਼ਰ ਰਿਹਾ ਸੀ ਤਾਂ ਸੰਗਤਾਂ ਦਾ ਇਕੱਠ ਦੇਖਣ ਵਾਲਾ ਸੀ। ਲੋਕ ਪੰਜ ਪਿਆਰਿਆਂ ਅਤੇ ਪਾਲਕੀ ਸਾਹਿਬ ਉੱਪਰ ਫੁੱਲਾਂ ਦੀ ਵਰਖਾ ਕਰ ਰਹੇ ਸਨ। ਸੰਗਤਾਂ ਲਈ ਰਸਤੇ ਉੱਪਰ ਪ੍ਰਸ਼ਾਦ ਦੇ ਰੂਪ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਵੀ ਲਗਾਏ ਹੋਏ ਸਨ। ਇਸ ਨਗਰ ਕੀਰਤਨ ਦੇ ਆਰੰਭ ਹੋਣ ਸਮੇਂ ਅਰਦਾਸ ਮੌਕੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੀ ਨਤਮਸਤਕ ਹੋਣ ਲਈ ਪਹੁੰਚੇ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਵੀ ਦਿੱਤੀਆਂ। ਪੇਸ਼ ਹੈ ਇਸ ਦੇ ਸੰਬੰਧ ਵਿੱਚ lok masle ਚੈਨਲ ਦੀ ਖਾਸ ਰਿਪੋਰਟ।
ਸੱਚੇ ਪਾਤਸ਼ਾਹ ਜੀ, ਨਗਰ ਦੀ ਪਰਿਕਰਮਾ ਕਰਦਿਆਂ, ਬਾਣੀ ਕਾ ਗੁਣਗਾਨ ਕਰਦਿਆਂ ਆਪ ਜੀ ਮਿਹਰਾਮਤ ਬਖਸ਼ਿਸ਼ ਕਰਨੀ, ਸੰਗਤਾਂ ਦੇ ਅੰਗ ਸੰਗ ਸਹਾਈ ਹੋਣਾ। ਪੰਜਾਂ ਪਿਆਰਿਆਂ ਪੰਜ ਨਿਸ਼ਾਨਚੀਆਂ ਦੀ ਅਗਵਾਈ ਹੇਠ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀਆਂ ਕੀ ਛਤਰ ਛਾਇਆ ਹੇਠ ਸੰਗਤਾਂ ਵੱਲੋਂ ਕਾਰਜ ਉਲੀਕੇ ਜਾ ਰਹੇ ਨੇ। ਆਪ ਜੀ ਮਿਹਰਾਮਤ ਬਖਸ਼ਿਸ਼ ਕਰਨੀ, ਸੰਗਤਾਂ ਨੂੰ ਚੜ੍ਹਦੀ ਕਲਾ ਕੀ ਦਾਤ, ਚਰਨ ਕਮਲਾਂ ਦਾ ਪ੍ਰੇਮ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀ, ਛੇ ਪੌੜੀਆਂ ਆਨੰਦ ਸਾਹਿਬ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ ਜੀ, ਸਰਬੱਤ ਦੇ ਕਾਰਜ ਰਾਸ ਕਰਨੇ, ਕਰੋ ਕਿਰਪਾ ਪਾਤਸ਼ਾਹ ਜੀਓ। ਆਪ ਜੀਆਂ ਕੀ ਬਖਸ਼ੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜਾ ਕਰਕੇ ਹਾਜ਼ਰ ਕੀਤੀਆਂ ਨੇ, ਦਰ ਪ੍ਰਵਾਨ ਹੋਵਣ। ਪ੍ਰਵਾਨ ਹੋਏ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਛਕੇ ਆਪ ਜੀਆਂ ਦਾ ਪਾਵਨ ਪਵਿੱਤਰ ਨਾਮ ਜਪੇ। ਸਤਿਨਾਮ ਸ੍ਰੀ ਵਾਹਿਗੁਰੂ। ਕਰੋ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ।
ਤੈਨੂੰ ਨਹੀਂ ਮਾਰਨ।
ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ।
ਦਾਤਾਰ ਪ੍ਰਭ ਸੁਣੀ ਪੁਕਾਰ, ਦਾਤਾਰ ਪ੍ਰਭ ਸੁਣੀ ਪੁਕਾਰ, ਦਾਤਾਰ ਪ੍ਰਭ ਸੁਣੀ ਪੁਕਾਰ, ਦਾਤਾਰ ਪ੍ਰਭ। ਨਾਨਕ ਜਗ ਮਾਹੇ ਤੁਮਾਰਾ, ਗੁਰੂ ਨਾਨਕ ਜਗ ਮਾਹੇ।
ਪੰਜੇ ਨਾਲ ਗੁਰੂ ਜੀ ਨੇ ਰੋਕਿਆ ਪਹਾੜ, ਪੰਜੇ ਨਾਲ ਗੁਰੂ ਜੀ ਨੇ ਰੋਕਿਆ ਪਹਾੜ। ਦੇਖ ਕੇ ਹੈਰਾਨ ਹੋਇਆ ਸਾਰਾ ਸੰਸਾਰ, ਦੇਖ ਕੇ ਹੈਰਾਨ ਹੋਇਆ ਸਾਰਾ ਸੰਸਾਰ। ਕੁਲ ਸੰਗ ਤੇ, ਕੁਲ ਸੰਗ ਤੇ ਚਰਨਾਂ ਦੇ ਨਾਲ ਉਹਨਾਂ ਮੱਕੇ ਨੂੰ ਘੁਮਾਇਆ, ਚਰਨਾਂ ਦੇ ਨਾਲ ਉਹਨਾਂ ਮੱਕੇ ਨੂੰ ਘੁਮਾਇਆ। ਚਰਨਾਂ ਦੇ ਨਾਲ ਉਹਨਾਂ ਮੱਕੇ ਨੂੰ ਘੁਮਾਇਆ, ਚਰਨਾਂ ਦੇ ਨਾਲ ਉਹਨਾਂ ਮੱਕੇ ਨੂੰ ਘੁਮਾਇਆ। ਸਾਰਾ ਸੰਸਾਰ ਦੇਖ ਮੁੱਲਾ ਕਾਜ਼ੀਆਂ ਨੇ ਸੀਸ ਆਪਣਾ ਝੁਕਾਇਆ, ਮੁੱਲਾ ਕਾਜ਼ੀਆਂ ਨੇ ਸੀਸ ਆਪਣਾ ਝੁਕਾਇਆ। ਮੁੱਲਾ ਕਾਜ਼ੀਆਂ ਨੇ ਸੀਸ ਆਪਣਾ ਝੁਕਾਇਆ, ਮੁੱਲਾ ਕਾਜ਼ੀਆਂ ਨੇ ਸੀਸ ਆਪਣਾ ਝੁਕਾਇਆ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੈ ਤੇ ਅੱਜ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਗੁਰੂ ਨਾਨਕ ਦੇਵ ਜੀ ਉਸ ਸਮੇਂ ਉਹਨਾਂ ਨੇ ਅਵਤਾਰ ਧਾਰਿਆ ਜਦੋਂ ਸਾਰੀ ਕਾਇਨਾਤ, ਸਾਰੀ ਖਲਕਤ ਮੁਗਲ ਰਾਜ ਤੋਂ ਦੁਖੀ ਹੋਈ ਸੀ। ਉਦੋਂ ਗੁਰੂ ਨਾਨਕ ਦੇਵ ਜੀ ਨੇ ਆ ਕੇ ਜਿੱਥੇ ਬਾਬਰ ਦੇ ਖਿਲਾਫ ਜਿੱਥੇ ਆਪਣਾ ਜੰਗ ਲੜੀ, ਉੱਥੇ ਹੀ ਲੋਕਾਂ ਨੂੰ ਜਿਹੜਾ ਇੱਕ ਰਸਤਾ, ਉਸ ਅਕਾਲ ਪੁਰਖ ਨੂੰ ਪਾਉਣ ਦਾ ਜਿਹੜਾ ਇੱਕ ਰਸਤਾ ਦੱਸਿਆ ਔਰ ਉਹਨਾਂ ਸਿਧਾਂਤਾਂ ਤੇ ਚੱਲੇ ਔਰ ਲੋਕਾਈ ਨੂੰ ਇੱਕ ਨਵਾਂ ਰਸਤਾ ਦੱਸਿਆ ਕਿ ਕਿਵੇਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਤਰ੍ਹਾਂ ਬਤੀਤ ਕਰ ਸਕਦੇ। ਸੋ ਅੱਜ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਉੱਥੇ ਹੀ ਮੈਂ ਅਪੀਲ ਕਰਦਾ ਕਿ ਸਾਰੀ ਸੰਗਤ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਘਾਲ ਖਾਏ ਕਿਛ ਹਾਥ ਦੇ, ਨਾਨਕ ਰਾਹ ਪਛਾਣੇ ਸੋਏ, ਉਸੇ ਚੱਲਦੇ ਹੋਏ ਆਪਣਾ ਜੀਵਨ ਅਸੀਂ ਸਫਲਾ ਕਰੀਏ ਤੇ ਨਾਲ ਦੀ ਨਾਲ ਸਾਰੇ ਸੰਸਾਰ ਨੂੰ, ਸਾਰੇ ਆਪਣੇ ਹਿੰਦੁਸਤਾਨ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਿ ਅਸੀਂ ਆਪਣਾ ਆਪਸੀ ਭਾਈਚਾਰਾ ਜਿਹੜਾ ਬਰਕਰਾਰ ਰੱਖੀਏ ਔਰ ਇੱਕ ਦੂਸਰੇ ਦੇ ਧਰਮਾਂ ਦੇ ਜੋ ਜੋ ਵੀ ਫੰਕਸ਼ਨ ਨੇ ਉਹਨਾਂ 'ਚ ਸ਼ਿਰਕਤ ਕਰਕੇ ਇੱਕ ਦੂਸਰੇ ਨੂੰ ਪਿਆਰ ਵੰਡੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।